ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਅਰਜਨ ਦੇਵ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੀਐ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਨ ਡਿਠੇ ਸਭ ਦੁਖ ਜਾਏ। ਦੇਗ ਬਹਾਦਰ ਸਿਮਰਿਐ ਘਰ ਭਵਨ ਘਰ ਧਾਏ। ਸਭ ਥਾਈਂ ਹੋਣਾ ਹੀ ਸਹਾਇ। ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ, ਸਭ ਥਾਈਂ ਹੋਣਾ ਹੀ ਸਹਾਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਜਾ ਰਹੇ ਹਾਂ ਜੀ ਦਰਸ਼ਨ ਕਰਨ ਲਈ ਅਸਥਾਨ ਤੇ ਫਤਿਹਗੜ੍ਹ ਸਾਹਿਬ। ਸੋ ਮਹਾਰਾਜ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ। ਬੱਚੇ ਸਾਡੇ ਨਾਲ ਹੈ ਸਾਰੇ ਅਕੈਡਮੀ ਦੇ। ਹਾਂਜੀ, ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮਹਾਰਾਜ ਕਿਰਪਾ ਕਰਨ, ਰਸਤੇ ਚ ਅੰਗ ਸੰਗ ਸਹਾਈ ਹੋਣ। ਸੋ ਅੱਜ ਦਾ ਸਾਡਾ ਇਹ ਜੋ ਵਲੌਗ ਆ ਤੇ ਮਹਾਰਾਜ ਦੇ ਦਰਸ਼ਨ ਕਰਨ ਲਈ ਅਸੀਂ ਸਾਰੇ, ਸੋ ਅਸੀਂ ਹੁਣ ਤਿਆਰ ਆ ਜਾਣ ਲਈ ਤੇ ਬੱਚੇ ਵੀ ਤਿਆਰ ਆ ਤੇ ਅਰਦਾਸ ਕਰ ਲਈ ਮਹਾਰਾਜ ਦੇ ਚਰਨਾਂ 'ਚ ਤੇ ਬਸ ਗੱਡੀ ਸਾਡੀ ਰੈਡੀ ਹੈ ਜੀ। ਆਹ ਦੇਖੋ ਜੀ, ਸੋ ਅਸੀਂ ਤਿਆਰ ਆ ਜੀ। ਆਹ ਦੇਖੋ ਜੀ, ਗੱਡੀ ਤਿਆਰ ਆ, ਇੱਧਰ ਆਹ ਤਿਆਰ ਆ ਗੱਡੀ ਸਾਰੀ। ਸੋ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਕਰਨ ਜੀ। ਮਿਲਦੇ ਆ ਜੀ ਫਿਰ ਜੀ। ਵਾਹਿਗੁਰੂ ਜੀ। ਮਹਾਰਾਜ ਦੀ ਕਿਰਪਾ ਦੇ ਨਾਲ ਬੈਠ ਗਏ ਗੱਡੀ ਦੇ ਵਿੱਚ, ਦੋ ਹੱਲੇ ਸਾਡੇ ਬੱਚੇ ਹੋਰ ਬੈਠਣੇ ਆ। ਤੇ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਚਾਰ ਸਾਹਿਬਜ਼ਾਦਿਆਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅਸੀਂ ਤਿਆਰ ਹਾਂ ਜੀ, ਮਹਾਰਾਜ ਕਿਰਪਾ ਕਰਨ ਜੀ, ਮਿਲਦੇ ਹਾਂ ਜੀ ਅੱਗੇ ਜੀ। ਵਾਹਿਗੁਰੂ ਜੀ। ਸੰਗਤ ਜੀ, ਬੈਠ ਗਏ ਹਾਂ ਜੀ ਅਸੀਂ ਗੱਡੀ 'ਚ ਜੀ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੈਠ ਗਏ ਆ ਜੀ ਤੇ ਬਸ ਹੁਣ ਗੱਡੀ ਸਾਡੀ ਰਵਾਨਗੀ ਹੋ ਰਹੀ ਹੈ ਜੀ ਤੇ ਅੱਗੇ ਮਿਲਦੇ ਹਾਂ, ਮਹਾਰਾਜ ਕਿਰਪਾ ਕਰਨ ਜੀ। ਵਾਹਿਗੁਰੂ ਜੀ। ਉਹ ਤੇਲ ਪਵਾ ਰਹੇ, ਤੇਲ ਪਵਾ ਰਹੇ ਜੀ, ਤੇਲ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਦੇਖੋ ਜੀ, ਸਾਡੀ ਗੱਡੀ ਜਾ ਰਹੀ ਜੀ, ਬੱਚੇ ਬੈਠੇ ਗੱਡੀ ਦੇ ਵਿੱਚ, ਇੰਡੀਕੇਟਰ ਵੀ ਲਾ ਦਿੱਤਾ ਇਹਨਾਂ ਨੇ, ਕਿਉਂਕਿ ਅੱਗੇ ਪ੍ਰਸ਼ਾਦਾ ਛਕਣਾ, ਲੰਗਰ ਛਕਣਾ ਅਸੀਂ ਤੇ ਬੱਚਿਆਂ ਸਾਰਿਆਂ ਨੂੰ ਭੁੱਖ ਲੱਗੀ ਹੈ। ਮਹਾਰਾਜ ਦੀ ਕਿਰਪਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਬੱਚੇ ਹੁਣ ਰੁਕਣ ਲੱਗੇ ਆ ਜੀ ਗੱਡੀ 'ਚ। ਹਾਂਜੀ, ਅਸੀਂ ਹੁਣ ਲੰਗਰ ਛਕ ਲਈਏ ਜੀ ਥੋੜ੍ਹਾ, ਲੱਗੀ ਆ ਭੁੱਖ ਤੇ ਕਹਿੰਦੇ ਲੰਗਰ ਛਕਣਾ। ਸਾਡੀ ਦਮਾਲੇ ਵਾਲੀ ਸਿੰਘਣੀ, ਆਹ ਦਮਾਲੇ ਵਾਲੀ ਬੱਚੀ, ਇਹਨੇ ਇਹ ਖੇਡ ਕੇ ਹੀ ਸਵੇਰੇ ਸਿਰ ਗੱਤਕਾ। ਇੱਧਰ ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੇ ਇਹ ਸਵੇਰੇ ਸਿਰ ਖੇਡ ਕੇ ਹੀ ਇਹ ਗੱਤਕਾ, ਇਹਨੇ ਸਵੇਰੇ 5 ਵਜੇ ਦੀ ਉੱਠੀ ਆ, ਜੋਧੀ ਆ ਜੋਧੀ। ਤੇ ਮਹਾਰਾਜ ਦੀ ਕਿਰਪਾ ਆ ਤੇ ਹੁਣ ਇਹਨੂੰ ਲੱਗੀ ਵਿਚਾਰੀ ਨੂੰ ਭੁੱਖ ਲੱਗੀ ਹੈ ਨਾ। ਹਾਂ, ਬਸ ਠੀਕ ਆ, ਫਿਰ ਛਕਾਉਂਦੇ ਲੰਗਰ, ਆ ਜਾਓ। ਇੱਥੇ ਬੈਠੋ। ਆਜੋ ਆਜੋ ਆਜੋ। ਵਧੀਆ ਲੈ ਕੇ ਆਇਆ। ਕਿਰਪਾ ਆ ਗਏ ਜੀ ਅਸੀਂ ਜੀ ਮਹਾਰਾਜ ਦੀ ਕਿਰਪਾ ਨਾਲ। ਕਿਹੜੀ ਜਗ੍ਹਾ? ਗੁਰਾਇਆ, ਮਿਸ਼ਰਾ ਢਾਬਾ ਆਏ ਆ ਜੀ ਗੁਰਾਇਆ। ਤੇ ਜਦੋਂ ਕਹਿੰਦੇ ਵੀ ਥੋੜਾ ਲਾਗੇ ਆਓ ਜੀ, ਜਦੋਂ ਕਹਿੰਦੇ ਆ ਵੀ ਸਫ਼ਰ ਤੇ ਆਈਏ ਤੇ ਭੁੱਖ ਤਾਂ ਲੱਗ ਹੀ ਜਾਂਦੀ। ਦੱਸੋ ਵੀ ਬੱਚਿਓ, ਲੱਗੀ ਭੁੱਖ? ਹਾਂਜੀ। ਤੇ ਸੋ ਇਸ ਕਰਕੇ ਆਪਾਂ ਪਹਿਲਾਂ ਕੁਛ ਨਾ ਕੁਛ ਛਕ ਲਈਏ ਤੇ ਫਿਰ ਰਸਤੇ ਵਿੱਚ ਕਹਿੰਦੇ ਵੀ ਮਹਾਰਾਜ ਨੇ ਵੀ ਕਿਹਾ ਆ, ਪਹਿਲਾਂ ਪੰਗਤ ਤੇ ਪਾਛੇ ਸੰਗਤ। ਹਾਂਜੀ, ਪਹਿਲਾਂ ਆਪਾਂ ਪੰਗਤ ਕਰਨੀ ਆ, ਲੰਗਰ ਛਕਣਾ ਆ। ਲੰਗਰ ਗੁਰੂ ਦਾ ਹਰ ਵਕਤ ਗੁਰੂ ਦਾ ਲੰਗਰ ਹੀ ਆ, ਜਿੱਥੇ ਵੀ ਬਹਿ ਜਾਈਏ ਉੱਥੇ ਗੁਰੂ ਦਾ ਲੰਗਰ ਹੀ ਆ। ਗੁਰੂ ਦਾ ਹੀ ਪ੍ਰਸਾਰ ਪ੍ਰਚਾਰ ਗੁਰੂ ਦਾ ਹੀ ਆ, ਆਪਣਾ ਕੁਛ ਨਹੀਂ, ਆਪਣਾ ਤਾਂ ਸਿਰਫ ਕੁਛ ਵੀ ਨਹੀਂ ਹੈਗਾ। ਠੀਕ ਹੈ। ਸੋ ਬੱਚੇ ਸਾਰੇ ਬੈਠੇ ਆ ਤੇ ਪ੍ਰਸ਼ਾਦੇ ਤਿਆਰ ਹੋ ਰਹੇ, ਲੰਗਰ ਤਿਆਰ ਹੋ ਰਿਹਾ। ਤੇ ਸਿੰਘ ਬੱਬੂ ਜੀ ਵੀ ਬੈਠੇ। ਬੱਬੂ ਜੀ, ਅੱਜ ਛਕਣਾ ਨਹੀਂ ਕੁਛ?
ਛਕਦੇ ਆ ਜੀ।
ਛਕੋਗੇ? ਦਵਾਈ ਨਾਲ ਆ?
ਦਵਾਈ ਨਾਲ ਹੀ ਆ।
ਦਵਾਈ ਹੈਗੀ ਹੈ।
ਡਰਦਾ ਹੈ ਭਾਜੀ।
ਮੁਸ਼ਕਲ ਹੈ, ਮੁਸ਼ਕਲ।
ਡਰ।
ਆਵੇ ਖਰਚੇ।
ਹਾਂਜੀ।
ਆਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵੱਧਦੋ ਜਾਈਂ। ਇਹ ਵਧਣਾ ਹੀ ਆ, ਘਟਣਾ ਨਹੀਂ ਆ। ਹਾਂਜੀ ਹਾਂਜੀ, ਲੈ ਚਾਹ ਹੈਗੀ ਜੀ, ਚਾਹ। ਚਾਹ ਦਾ ਲਓ ਜੀ, ਛਕ ਲਿਆ? ਲਓ ਜੀ, ਆਹ ਕੁੜੀ ਸਾਡੀ ਰਹਿ ਗਈ ਆ। ਬੱਚਿਓ, ਚਾਹ ਛਕ ਲਓ, ਚਾਹ। ਚਲੋ ਚਲੋ ਚਲੋ, ਬੈਠੋ ਗੱਡੀ 'ਚ ਬੈਠੋ।
ਜਦੋਂ ਮੈਂ ਆ ਰਿਹਾ ਸੀਗਾ ਨਾ ਫਿਰ, ਗੱਡੀ ਲੱਗੀ 80 ਦੀ ਸਪੀਡ ਤੇ, ਤੇ ਮੇਰਾ ਹਾਰਟ ਅਟੈਕ ਆਣ ਲੱਗਾ।
ਹਾਂਜੀ, ਹਾਂਜੀ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇੰਨਾ ਹਾਰਟ ਅਟੈਕ ਨਹੀਂ ਲੈਣਾ। ਬੱਚੇ
ਕਹਿੰਦੇ 64 ਕਿਲੋ ਭਾਰ ਆ।
ਰਸਤੇ 'ਚ ਇੰਜੋਏ ਵੀ ਕਰ ਰਹੇ ਆ।
ਚੱਲ।
ਓ ਕਿੱਥੇ ਲੈ ਕੇ ਚੱਲਾਂ? ਚੱਲ ਬੀਬਾ, ਚੱਲ ਗੁੱਡੀ।
ਮੈਂ ਚੜ੍ਹਦਾ।
ਚੜ੍ਹ ਜਾਓ, ਚੜ੍ਹ ਜਾਓ, ਚੜ੍ਹ ਜਾਓ ਉੱਤੇ। ਠੀਕ ਹੈ, ਠੀਕ ਹੈ, ਠੀਕ ਹੈ, ਸ਼ਾਬਾਸ਼, ਵਧੀਆ ਵਧੀਆ। ਚਲੋ ਪੂਜਾ, ਮਨੀਤ, ਉੱਥੇ ਬੈਠੋ, ਝੂਟੇ ਲਓ।
ਇੰਜੋਇਮੈਂਟ ਹੋ ਰਹੀ ਹੈ। ਖਵਾਏ ਜੀ ਭਟੂਰੇ ਤੇ ਬੱਚੇ ਪੈ ਗਏ ਜੀ ਆਪਣੇ ਟੁੱਟ ਕੇ। ਕਹਿੰਦੇ ਭੁੱਖ ਲੱਗੀ ਸਰ, ਭਟੂਰੇ ਬੜੇ ਸਵਾਦ ਆ। ਹਾਂਜੀ।
ਤੇਲ ਬਹੁਤ ਹੈ।
ਸਵਾਦ ਆ ਨਾ? ਆਹ ਦੇਖੋ। ਹਾਂਜੀ, ਆ ਰਿਹਾ ਮਜ਼ਾ? ਉਹ ਸਾਰੇ ਖਾ ਗਏ, ਕੋਈ ਰਹਿ ਤੇ ਨਹੀਂ ਗਿਆ? ਇੱਕ ਪਲੇਟ 'ਚ, ਇਹਨੂੰ ਕਹਿੰਦੇ ਭਾਈਚਾਰਾ। ਸਾਰੇ ਇਕੱਠੇ ਬੈਠ ਕੇ ਛਕੋ। ਹਾਂਜੀ, ਵਾਹਿਗੁਰੂ ਜੀ। ਬਣ ਗਈ ਗੱਲ। ਚਲੋ, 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 ਚਲੋ। ਉਹ ਰਹਿ ਨਾ ਜਾਵੇ, ਇੱਕ ਇੱਕ ਬੁਰਕੀ ਸਾਰਿਆਂ ਨੂੰ ਦਿਓ। ਆ ਗਏ ਜੀ ਮਹਾਰਾਜ ਜੀ ਫਤਿਹਗੜ੍ਹ ਸਾਹਿਬ ਦਾ ਗੇਟ ਅੱਗੇ ਗਾਂਹ, ਤੇ ਮਹਾਰਾਜ ਦੀ ਕਿਰਪਾ ਦੇ ਨਾਲ ਲੰਘ ਰਹੇ ਆ ਜੀ। ਦੇਖੋ ਜੀ ਸੰਗਤ ਜੀ, ਉਹ ਜਾ ਰਹੀ ਸਾਡੀ ਗੱਡੀ। ਸੰਗਤ ਜੀ, ਜਾਮ ਕਿੰਨਾ ਲੱਗਾ ਹੋਇਆ ਜੀ, ਬਹੁਤ ਜ਼ਿਆਦਾ ਜਾਮ ਹੈ। ਤੇ ਇੱਥੋਂ ਹਲੇ ਸਾਡੇ ਤੋਂ 5 ਕਿਲੋਮੀਟਰ ਪਿਆ ਆ ਜੀ ਇੱਥੋਂ ਫਤਿਹਗੜ੍ਹ ਸਾਹਿਬ, ਇੱਥੇ ਜਾਣਾ। ਤੇ ਪਰ ਦੇਖੋ ਜਾਮ ਕਿੰਨਾ ਹੈ। ਵਾਹਿਗੁਰੂ, ਵਾਹਿਗੁਰੂ। ਜਾਮ ਨੇ ਤਾਂ ਕਮਾਲ ਕੀਤੀ ਹੋਈ ਹੈ। ਵਾਹਿਗੁਰੂ, ਵਾਹਿਗੁਰੂ। ਫਤਿਹਗੜ੍ਹ ਸਾਹਿਬ ਪਹੁੰਚ ਗਏ ਜੀ ਮਹਾਰਾਜ। ਤੇ ਦੇਖੋ ਸੰਗਤਾਂ ਕਿੱਦਾਂ ਜਾ ਰਹੀਆਂ ਜੀ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਦੇਖੋ, ਵਾਹਿਗੁਰੂ, ਵਾਹਿਗੁਰੂ, ਬੜੀ ਸੰਗਤ ਹੈ ਜੀ ਮਹਾਰਾਜ। ਸੰਗਤ ਨੇ ਤਾਂ ਭਰਪੂਰ ਸੰਗਤ ਹੈ। ਵਾਹਿਗੁਰੂ, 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 ਵਾਹਿਗੁਰੂ। ਜੀ ਸੰਗਤ ਜੀ, ਦੇਖੋ ਜੀ, ਦਰਸ਼ਨ ਕਰੋ ਜੀ, ਕਿੰਨੀ ਰੌਣਕ ਲੱਗੀ ਹੋਈ ਆ ਔਰ ਕਿੰਨੀ ਸੰਗਤ ਦੂਰੋਂ ਦੂਰੋਂ ਦਰਸ਼ਨ ਕਰਨ ਲਈ ਆ ਰਹੀ ਜੀ ਮਹਾਰਾਜ ਦੇ ਸ਼ਹੀਦੀ ਸਥਾਨ ਤੇ ਜੀ। ਵਾਹਿਗੁਰੂ, ਵਾਹਿਗੁਰੂ, ਫਤਿਹਗੜ੍ਹ ਸਾਹਿਬ। ਵਾਹਿਗੁਰੂ, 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 ਵਾਹਿਗੁਰੂ। ਇੱਧਰ ਗੁਰਦੁਆਰਾ ਸਾਹਿਬ ਅੱਗੇ ਬਾਬਾ ਮੋਤੀ ਜੀ, ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਦਾ ਵੀ ਗੁਰਦੁਆਰਾ ਸਾਹਿਬ ਅੱਗੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਸੀਗਾ। ਸੋ ਇਹ ਸਥਾਨ ਸਾਰੇ ਅੱਗੇ ਹੈਗੇ ਆ ਜੀ। ਵਾਹਿਗੁਰੂ ਜੀ। ਇੱਥੋਂ ਲਈ ਸੀ ਘੜੀ। ਵਾਹਿਗੁਰੂ ਜੀ, ਆ ਗਏ ਜੀ ਮਹਾਰਾਜ ਗੁਰਦੁਆਰਾ ਸਾਹਿਬ ਅੰਦਰ। ਬਸ ਗੱਡੀ ਪਾਰਕਿੰਗ 'ਚ ਲਾ ਰਹੇ, ਅੰਦਰ ਹੀ ਅਸੀਂ ਆ ਗਏ ਬਿਲਕੁਲ। ਤੇ ਬਸ ਸਾਜ਼ ਲੈ ਕੇ ਤੇ ਕੀਰਤਨ ਦੀ ਫਿਰ ਹਾਜ਼ਰੀ ਹੈ ਜੀ, ਕੀਰਤਨ ਕਰਨਾ ਹੈ ਜੀ।
ਸਿੱਧੇ ਸਿੱਧੇ ਭਾਜੀ।
ਹਾਂਜੀ, ਹਾਂਜੀ। ਵਾਹਿਗੁਰੂ, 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 ਵਾਹਿਗੁਰੂ। ਉੱਧਰ ਲੈ ਕੇ ਚੱਲਦੇ ਹਾਂ, ਉੱਧਰ ਲੈ ਕੇ।
ਸਿੱਧੇ, ਸਿੱਧੇ।
ਜੀ ਵਾਹਿਗੁਰੂ ਜੀ, ਦਰਸ਼ਨ ਕਰੋ ਜੀ ਫਤਿਹਗੜ੍ਹ ਸਾਹਿਬ ਸਰਹੰਦ, ਮਹਾਰਾਜ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਜਿੱਥੇ ਹੋਈ ਹੈ, ਉੱਥੇ ਦਰਸ਼ਨ ਕਰੋ ਜੀ ਸੰਗਤ ਦੇ। ਦੇਖੋ ਕਿੰਨਾ ਮਹਾਰਾਜ ਦੀ ਕਿਰਪਾ ਨਾਲ ਸੰਗਤ ਆਈ ਦੂਰੋਂ ਦੂਰੋਂ। ਦੇਖੋ, ਤੇ ਦਾਸਾਂ ਦੀ ਕੀਰਤਨ ਦੀ ਹਾਜ਼ਰੀ ਹੈ, ਕੀਰਤਨ ਕਰਨ ਲੱਗੇ ਹਾਂ ਜੀ ਅੰਦਰ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ, ਵਾਹਿਗੁਰੂ। ਠੰਡਾ ਬੁਰਜ ਦਰਸ਼ਨ ਕਰੋ ਜੀ।
ਕਰੋ, ਸੰਗਤ ਦੇ ਦਰਸ਼ਨ ਕਰੋ ਜੀ।
ਸਰਗੁਣ ਊਗੇ ਸਰਗੁਣ ਈਗੇ ਨਿਰਗੁਣ ਊਗੇ ਸਰਗੁਣ ਖੇਲ ਕਰਤ ਵਿੱਚ ਸੰਤਾ ਕਰਨ ਗੁਰਮਤਿ ਧਰਨ ਕਿਲਬਿਖ ਹਰਨ ਅਸਰ ਜਗ ਤਾਰ ਸ੍ਰਿਸ਼ਟ ਉਪਾਰ।
ਮਹਾਰਾਜ ਦੀ ਕਿਰਪਾ ਨਾਲ ਹੁਣੇ ਕੀਰਤਨ ਕਰਕੇ ਉੱਠੇ ਆ ਤੇ ਹੁਣ ਬੱਚੇ ਸਾਰੇ ਬੈਠੇ ਖੜੇ ਆ, ਇੰਤਜ਼ਾਰ ਕਰ ਰਹੇ, ਲੰਗਰ ਛਕਣ ਲੱਗੇ ਜੀ। ਤੇ ਨਮਸਕਾਰ ਕਰ ਲਈਏ ਸਾਰੇ।
ਵਾਹ ਵਾਹ ਵਾਹ, ਵਾਹਿਗੁਰੂ ਵਾਹਿਗੁਰੂ।
ਖੀਰ ਤੇ ਪ੍ਰਸ਼ਾਦਾ ਬੱਚੇ ਸਾਰੇ ਛਕ ਰਹੇ ਆ। ਅਗਾਂਹ ਉੱਧਰ ਵੀ ਬੈਠੇ ਆ ਬੱਚੇ, ਆਪਣੇ ਅਕੈਡਮੀ ਦੇ ਬੱਚੇ ਸਾਰੇ ਬੈਠੇ ਆ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਪ੍ਰਸ਼ਾਦਾ ਵੀ ਆ ਗਿਆ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮਹਾਰਾਜ ਜੀ, ਵਾਹਿਗੁਰੂ ਖਾਲਸਾ ਫਤਿਹ ਜੀ। ਵਾਹ ਜੀ ਵਾਹ, ਇਹ ਜੀ ਸਾਡੇ ਕੈਪਟਨ ਸਾਹਿਬ, ਕੈਪਟਨ ਸਾਹਿਬ ਜੀ ਮਿਲੇ ਜੀ ਸਾਨੂੰ ਔਰ ਇਹਨਾਂ ਨੇ ਕੀਰਤਨ ਵੀ ਸੁਣਿਆ ਤੇ ਬੜਾ ਆਨੰਦ ਆਇਆ ਤੇ ਇਹਨਾਂ ਨੇ ਸਾਡੀ ਰਿਕਾਰਡਿੰਗ ਵੀ ਕੀਤੀ ਬੜਾ ਚਿਰ ਪਹਿਲਾਂ। ਹਾਂਜੀ, ਕਿੱਥੇ ਕੀਤੀ ਸੀ?
ਆਪਾਂ ਸਪੀਡ ਗੁਰਬਾਣੀ ਦੇ।
ਸਪੀਡ ਗੁਰਬਾਣੀ ਤੇ, ਹਾਂ, ਇਹਨਾਂ ਨੇ ਕੀਤੀ ਮਹਾਰਾਜ, ਆਨੰਦ ਆ ਗਿਆ। ਤੇ ਅੱਜ ਸਾਨੂੰ ਮਿਲੇ ਆ ਤੇ ਸਰਹੰਦ ਕੀਰਤਨ ਕੀਤਾ, ਬੜਾ ਆਨੰਦ ਆਇਆ, ਮਹਾਰਾਜ ਦੀ ਬੜੀ ਬਖਸ਼ਿਸ਼ ਹੋਈ ਆ। ਤੇ ਸਾਰਾ ਜਥਾ ਸਾਡਾ, ਬੱਚੇ ਨਾਲ ਅਕੈਡਮੀ ਦੇ ਸਾਰੇ ਤੇ ਮਿਲੇ, ਬੜਾ ਆਨੰਦ ਆਇਆ। ਤੇ ਹੁਣ ਅਸੀਂ ਬਸ ਰਾਤ ਦਾ ਸਾਡਾ ਪ੍ਰੋਗਰਾਮ ਆ ਤੇ ਹੁਣ
ਮੈਂ ਬਾਬਾ ਜੀ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਆ ਜਾਓ ਅੱਜ, ਕਹਿੰਦੇ ਅਸੀਂ ਜਾਣਾ ਹੈ ਜਲੰਧਰ, ਪ੍ਰੋਗਰਾਮ ਆ, ਤੇ ਇਸ ਕਰਕੇ ਹੁਣ ਜਾਣਾ ਪੈਣਾ ਬਾਬਾ ਜੀ।
ਹਾਂ।
ਓਕੇ ਜੀ।
ਕੋਈ ਗੱਲ ਨਹੀਂ, ਫੇਰ ਮਹਾਰਾਜ ਜ਼ਰੂਰ, ਜ਼ਰੂਰ। ਤੇ ਤੁਸੀਂ ਹੁਣ ਵਲੌਗ 'ਚ ਵੀ ਆ ਗਏ ਜੋ ਸਾਡੇ।
ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਦਿਓ।
ਹਾਂ।
ਤੇ ਵੱਧ ਤੋਂ ਵੱਧ ਕਮੈਂਟ ਕਰੋ।
ਕਮੈਂਟ ਕਰੋ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ, ਉਹ ਤਾਂ ਹੈ ਹੀ ਆ ਜੀ। ਸਾਡੇ ਭਰਾ ਆ ਛੋਟੇ, ਮਹਾਰਾਜ ਚੜ੍ਹਦੀ ਕਲਾ ਕਰਨ ਇਹਨਾਂ ਨੂੰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਆ ਜੀ ਅੱਗੇ ਜੀ। ਵਾਹਿਗੁਰੂ ਜੀ, ਹੁਣ ਅਸੀਂ ਬੈਠ ਗਏ ਆ ਜੀ ਗੱਡੀ 'ਚ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਬਸ ਅਸੀਂ ਹੁਣ ਪਹੁੰਚਣਾ ਜੀ। ਦੇਖੋ ਰਸਤੇ 'ਚ ਵਾਹਿਗੁਰੂ ਸੰਗਤ ਕਿੰਨੀ ਆ ਜੀ, ਸੰਗਤ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ, ਦੇਖੋ ਸੰਗਤ ਭਰਪੂਰ, ਮਹਾਰਾਜ ਦੀ ਇੰਨੀ ਬਖਸ਼ਿਸ਼। ਉੱਧਰ ਦੇਖੋ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ, ਬੜਾ ਬੜਾ ਕੁਛ ਮਿਲਣ ਡਿਆ ਜੀ, ਬੜਾ ਕੁਛ ਮਿਲਣ ਡਿਆ। ਦੇਖੋ, ਦੇਖੋ। ਵਾਹਿਗੁਰੂ ਜੀ, ਦੇਖੋ ਜੀ, ਲੰਗਰ ਲਾਇਆ ਜੀ ਸੰਗਤਾਂ ਸਰਹੰਦ ਜਾਂਦਿਆਂ, ਫਤਿਹਗੜ੍ਹ ਸਾਹਿਬ ਜਾਂਦਿਆਂ ਤੇ ਲੰਗਰ ਛਕ ਰਹੀਆਂ ਜੀ ਸੰਗਤਾਂ। ਦੇਖੋ ਜੀ, ਸੰਗਤਾਂ ਕਿੰਨਾ ਸੇਵਾ ਕਰਦੀਆਂ ਪਈਆਂ, ਕਿੰਨੇ ਮਨ ਦੇ ਨਾਲ ਸਾਰੇ ਸੇਵਾ ਕਰ ਰਹੇ ਜੀ। ਵਾਹਿਗੁਰੂ ਜੀ। ਖਾਲਸਾ ਗੁੜ ਵਾਲੇ ਆ ਗਏ ਆ ਜੀ, ਬੜੇ ਮਸ਼ਹੂਰ ਆ, ਇਹਨਾਂ ਦੇ ਕੋਲ ਆਏ ਆ ਜੀ ਅਸੀਂ। ਦੇਖੋ, ਜਦੋਂ ਆਪਾਂ ਦਿੱਲੀ ਤੋਂ ਲੁਧਿਆਣੇ ਵੱਲ ਜਾਂਦੇ ਆ ਨਾ, ਦਿੱਲੀ ਤੋਂ ਲੁਧਿਆਣੇ ਜਾਂਦੇ ਆ, ਅੰਮ੍ਰਿਤਸਰ ਜਾਂਦੇ ਆ, ਰਸਤੇ 'ਚ ਇਹ ਆਉਂਦਾ ਹੈ ਜੀ। ਤੇ ਆਪ ਜੀ ਜ਼ਰੂਰ ਇੱਥੋਂ ਅਲਸੀ, ਗੁੜ,
پنیاں، بڑا کجھ ایتھوں ملدا اے۔ سو لینا۔ بابا جی درشن کر کے آ رہے جی اپنے ستھان دے، مہاراج دے، فتح گڑھ صاحب۔ تے داساں دی حاضری سیگی کیرتن دی، حاضری کیرتن دی 2 توں 3 ساڈی حاضری سیگی۔ کرو جی، چھیویں پاتشاہ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਸਥਾਨ, ਮੰਜੀ ਸਾਹਿਬ ਮਹਾਰਾਜ ਦਾ ਸਥਾਨ, ਦਰਸ਼ਨ ਕਰੋ ਜੀ। ਵਾਹਿਗੁਰੂ ਜੀ। ਸੰਗਤ ਜੀ, ਵਾਹਿਗੁਰੂ, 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 ਵਾਹਿਗੁਰੂ ਕਰਦੇ ਚਲੋ ਸਾਰੇ, ਚਲੋ ਵਾਹਿਗੁਰੂ, ਵਾਹਿਗੁਰੂ ਕਰਦੇ ਦਰਸ਼ਨ ਕਰੋ ਸਾਰੇ।
ਚੜ੍ਹਦੀ ਕਲਾ, ਚੜ੍ਹਦੀ ਕਲਾ।
ਬਸ ਜੀ, ਬੱਚੇ ਸਿੱਖਦੇ ਆ ਜੀ ਕੀਰਤਨ। ਕੀਰਤਨ ਸਿੱਖਦੇ ਬਾਬਾ ਜੀ ਮਹਾਰਾਜ ਦੀ ਕਿਰਪਾ ਦੇ ਨਾਲ।
ਜੀ, ਬੜਾ ਉਦਮ ਆ ਜੀ।
ਬੱਚੇ ਬਸ ਤੁਹਾਡਾ ਆਸ਼ੀਰਵਾਦ ਵੱਡਿਆਂ ਦਾ ਮਹਾਰਾਜ, ਮਹਾਰਾਜ ਬੱਚਿਆਂ ਨੂੰ ਆਸ਼ੀਰਵਾਦ ਦਿਓ ਜੀ। ਮਹਾਰਾਜ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਕਰਨ ਜੀ ਇਹ ਵੱਡੇ ਹੋ ਕੇ, ਕਿਉਂਕਿ ਆਉਣ والے ਬੱਚੇ ਇਹੀ ਅੱਗੇ ਆ, ایہناں نے اگے بچیاں نے اپنی واگ ڈور سنبھالنی سکھی دی، تے مہاراج ایہناں نوں چڑھدی کلا کرن بچیاں نوں۔
ਰਾਗ ਗੋਜਰੀ ਮਹਲਾ ਚੌਥਾ। ਹਰਿ ਕੇ ਜਨ ਸਤਿਗੁਰ ਸਤਿਪੁਰਖਾ ਬਿਨਉ ਕਰੋ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਚਰਨ ਪਾਈ, ਕਰ ਦਇਆ ਨਾਮ ਪ੍ਰਭ ਦਾਸ। ਮੇਰੇ
لے ਲਓ, ਲੈ ਲਓ, ਲੈ ਲਓ।
ਹਰਿ ਸੱਚੇ ਸਿਰਜਣਹਾਰ, ਸਭ ਜੀਅ ਤੁਮਾਰੇ।
ਜੀ ਲੰਗਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਸਥਾਨ ਮੰਜੀ ਸਾਹਿਬ, ਲੁਧਿਆਣੇ ਦੇ ਲਾਗੇ ਗੁਰਦੁਆਰਾ ਮੰਜੀ ਸਾਹਿਬ ਹੈ ਜੀ, ਉੱਥੋਂ ਦਾ ਲੰਗਰ ਹੈ ਮਹਾਰਾਜ ਦੀ ਕਿਰਪਾ ਨਾਲ। ਵਾਹਿਗੁਰੂ, ਵਾਹਿਗੁਰੂ। ਦੁਰਾਹਾ, ਦੁਰਾਹਾ ਹੈ ਜੀ ਇਹ, ਦੁਰਾਹੇ ਦੇ ਲਾਗੇ ਪੈਂਦਾ ਹੈ ਜੀ ਮੰਜੀ ਸਾਹਿਬ ਗੁਰਦੁਆਰਾ ਸਾਹਿਬ। ਵਾਹਿਗੁਰੂ, ਵਾਹਿਗੁਰੂ। ਹਾਂ ਜੀ। ਤੇ ਬੱਚਿਆਂ ਨੂੰ ਮੈਂ ਕਿਹਾ ਵੀ ਖਾਣਾ ਪੀਣਾ ਵੀ ਕਰਾ ਦਈਏ, ਇੰਜੋਏ ਕਰਾ ਦਈਏ। ਤੇ ਪਕੌੜੇ ਆਏ। ਕਾਕਾ ਜੀ, ਇੱਧਰ ਰੱਖੋ ਬੇਟੇ, ਪਕੌੜੇ ਇੱਧਰ ਲਿਆ ਕੇ ਰੱਖੋ। ਪਕੌੜੇ ਇੱਧਰ ਆਓ, ਤੁਸੀਂ ਵੀ ਆਓ। ਚੱਕ ਲਓ ਪਕੌੜੇ, ਛਕੋ ਪਕੌੜੇ। ਲਓ ਜੀ, ਪਕੌੜਿਆਂ ਨਾਲ ਆਊਗੀ ਚਾਹ। ਤੇ ਜੇਹੜੇ ਬੱਚੇ ਨੇ ਖਾਣਾ ਬਰਗਰ, ਉਹਨੂੰ ਬਰਗਰ ਵੀ ਮਿਲੂਗਾ। ਇਹ ਬਰਗਰ ਵਾਲੇ ਨਹੀਂ ਹੈਗੇ ਸਾਰੇ, ਬਰਗਰ ਵਾਲੇ ਉਹ ਮੁੰਡੇ ਦੂਜੇ। ਬਹਿ ਜਾਓ, ਬਹਿ ਜਾਓ। ਹਾਂ ਜੀ, ਉੱਧਰ ਦਿਖਾਓ ਜੀ। ਆਇਆ ਕਹਿੰਦੇ ਮੈਂ ਨਹੀਂ ਖਾਣਾ ਬਰਗਰ, ਇਹ ਲੈ ਕੇ ਆਓ। ਆਹ ਚਾਰ ਕੁ ਬਰਗਰ ਦੋ।
ਸੰਗਤ ਜੀ, ਅਸੀਂ ਹੋਟਲ ਤੇ ਰੁਕੇ ਆਂ ਜੀ। ਇਹ ਸਾਡੇ ਬੜੇ ਖਾਸ ਹੈਗੇ ਆ ਜੀ। ਆਹ ਬੱਚਾ ਹੈਗਾ ਬਲਰਾਜ, ਸਾਡਾ ਸਟੂਡੈਂਟ ਹੈ, ਸਾਡੇ ਕੋਲ ਸਿੱਖਦਾ ਹੈ। ਤੇ ਇਹਨਾਂ ਦੇ ਮਾਮਾ ਜੀ ਦੇ ਬੇਟੇ ਤੇ ਬ੍ਰਦਰ ਹੀ ਲੱਗੇ ਜੀ। ਹਾਂਜੀ, ਸੰਗਤ ਨੂੰ ਫਤਿਹ ਬੁਲਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਦੋਂ ਤੁਸੀਂ ਆਉਂਦੇ ਨਾ ਜਲੰਧਰ ਆਉਣ ਲਈ, ਲੁਧਿਆਣੇ ਤੋਂ ਜਦੋਂ ਤੁਸੀਂ ਆਉਂਦੇ ਜੋ ਤੇ ਟੋਲ ਪਾਰ ਕਰਨਾ, ਟੋਲ ਪਾਰ ਕਰਦਿਆਂ ਹੀ ਤੁਸੀਂ ਜਿਹੜਾ ਕਿ ਉਹ ਬ੍ਰਿਜ ਥੋੜ੍ਹਾ ਛੋਟਾ ਜਿਹਾ ਚੜ੍ਹਨਾ ਤੇ ਨਾਲ ਹੀ ਉਤਰਦੇ ਸਾਰ ਹੀ ਖੱਬੇ ਹੱਥ ਹੀ ਇਹਨਾਂ ਦਾ ਸੁਰਜੀਤ ਵੈਸ਼ਨੋ ਢਾਬਾ, ਬਹੁਤ ਵਧੀਆ ਬਣਾਉਂਦੇ ਤੇ ਅੰਦਰ ਬੈਠਣ ਲਈ ਵੀ ਬੜਾ ਵਧੀਆ ਇਹਨਾਂ ਦਾ ਮਤਲਬ ਹੈਗਾ ਵਾ, ਬੈਠਕ ਬੜੀ ਵਧੀਆ ਤੇ ਸਾਫ਼ ਸਫਾਈ ਨਾਲ ਬਣਾਉਂਦੇ ਆ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਸਾਰੇ ਬੱਚੇ ਆ ਗਏ। ਬੇਟੇ, ਬੇਟੇ, ਰੁਕੋ, ਰੁਕੋ, ਇੱਧਰ ਆਓ, ਇੱਧਰ ਆਓ, ਸਾਰੇ, ਸਾਰੇ ਬੱਚੇ ਇੱਧਰ ਆਓ। ਤੇ ਹੁਣ ਅਸੀਂ ਬਸ ਸਮਾਪਤੀ ਕਰਨ ਲੱਗੇ ਵਲੌਗ ਦੀ ਜੀ। ਤੇ ਬੜਾ ਮਹਾਰਾਜ ਦੀ ਕਿਰਪਾ ਨਾਲ ਅਸੀਂ ਦਰਸ਼ਨ ਕਰਕੇ ਆਏ, ਬੜਾ ਆਨੰਦ ਆਇਆ। ਪ੍ਰਸ਼ਾਦ ਲਓ ਜੀ ਮੈਡਮ ਜੀ ਕੋਲੋਂ, ਪ੍ਰਸ਼ਾਦ ਲਓ, ਪ੍ਰਸ਼ਾਦ। ਸੰਗਤ ਜੀ, ਨਵਾਂ ਸਾਲ ਵੀ ਆ ਰਿਹਾ ਜੀ, ਬਸ ਕੁਛ ਘੰਟੇ ਰਹਿ ਗਏ ਆ। ਤੇ ਅਸੀਂ ਅੱਜ ਸਾਲ ਦੇ ਅਖੀਰਲੇ ਦਿਨ, ਹੈ ਨਾ, ਗਏ ਆਂ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਸਾਲ ਦਾ ਅਖੀਰਲਾ ਦਿਨ ਸਾਡਾ ਇਹ ਸੀਗਾ। ਤੇ ਨਵੇਂ ਸਾਲ ਦੀਆਂ ਮੁਬਾਰਕਾਂ ਦੇ ਦਿਓ ਜੀ, ਬੋਲੋ ਜੀ ਬੱਚਿਓ।
Happy New Year!
Waheguru ji, Waheguru ji, ਚੜ੍ਹਦੀ ਕਲਾ ਕਰਨ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖਣ। ਇਸੇ ਤਰ੍ਹਾਂ ਮਹਾਰਾਜ ਖੁਸ਼ੀਆਂ 'ਚ ਰਹੋ ਤੇ ਨਵਾਂ ਸਾਲ ਜਿਹੜਾ ਆ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇ। ਹਾਂਜੀ, ਜੈਕਾਰਾ ਲਗਾਓ ਜੀ, ਜੈਕਾਰਾ ਲਗਾਓ ਜੀ।
ਗੱਜ ਵੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਗੱਜ ਵੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੈਕਾਰਾ, ਜੈਕਾਰਾ, ਲਾਓ, ਲਾਓ, ਜੈਕਾਰਾ ਲਾਓ, ਜੈਕਾਰਾ।
ਬੋਲੇ ਸੋ ਨਿਹਾਲ।
ਜੀ, ਸਾਡੀ ਇੱਥੇ ਹੀ ਵਲੌਗ ਦੀ ਸਮਾਪਤੀ ਹੈ। ਮਹਾਰਾਜ ਕਿਰਪਾ ਕਰਨ, ਆਪ ਜੀ ਦਾ ਨਵਾਂ ਸਾਲ ਸਾਰਾ ਖੁਸ਼ੀਆਂ ਭਰਿਆ ਆਵੇ ਜੀ। ਸੋ ਸਤਿਗੁਰੂ ਜੀ ਕਿਰਪਾ ਕਰਨ, ਚੜ੍ਹਦੀ ਕਲਾ ਕਰਨ ਜੀ।